ਜਿੰਦਾਬਾਦ! ਆਟੋ ਯੂਨੀਅਨ ਜਿੰਦਾਬਾਦ! ਆਜ਼ਾਦ ਆਟੋ ਯੂਨੀਅਨ ਜਿੰਦਾਬਾਦ! ਆਜ਼ਾਦ ਆਟੋ ਯੂਨੀਅਨ ਜਿੰਦਾਬਾਦ! ਆਜ਼ਾਦ ਆਟੋ ਯੂਨੀਅਨ ਜਿੰਦਾਬਾਦ! ਆਜ਼ਾਦ ਆਟੋ ਯੂਨੀਅਨ ਪ੍ਰਧਾਨ ਜਿੰਦਾਬਾਦ! ਆਟੋ ਯੂਨੀਅਨ ਜਿੰਦਾਬਾਦ! ਆਟੋ ਯੂਨੀਅਨ ਜਿੰਦਾਬਾਦ! ਆਜ਼ਾਦ ਆਟੋ ਯੂਨੀਅਨ ਜਿੰਦਾਬਾਦ! ਆਜ਼ਾਦ ਆਟੋ ਯੂਨੀਅਨ ਜਿੰਦਾਬਾਦ!
ਸਤਪਾਲ ਸੱਤਾ ਜੀ ਨੂੰ ਈ-ਰਿਕਸ਼ਾ ਯੂਨੀਅਨ ਦਾ ਪ੍ਰਧਾਨ ਨਿਯੁਕਤ ਕਰ ਦਿੱਤਾ ਗਿਆ ਵਾ। ਸਾਰੇ ਹੀ ਈ-ਰਿਕਸ਼ਾ ਚਾਲਕ ਇੱਥੇ ਇਕੱਠੇ ਹੋਏ ਨੇ, ਕਿਉਂਕਿ ਬੜੇ ਹੀ ਲੰਬੇ ਸਮੇਂ ਤੋਂ ਸ਼ਿਵ ਸੈਨਾ ਅਜਾਦ ਦੀ ਇੱਕ ਸ਼ਾਖਾ ਸੀ ਆਜ਼ਾਦ ਆਟੋ ਯੂਨੀਅਨ, ਉਹਦੇ ਪ੍ਰਧਾਨ ਸਤਪਾਲ ਸੱਤਾ ਜੀ ਸੀ। ਹੋਰ ਈ-ਰਿਕਸ਼ਾ ਦਾ ਕੋਈ ਵੀ ਵਾਲੀ ਵਾਰਸ ਜਾਂ ਈ-ਰਿਕਸ਼ਾ ਦਾ ਕੋਈ ਵੀ ਪ੍ਰਧਾਨ ਅੰਮ੍ਰਿਤਸਰ ਜ਼ਿਲ੍ਹੇ 'ਚ ਨਿਯੁਕਤ ਨਹੀਂ ਕੀਤਾ ਗਿਆ ਸੀ। ਅੱਜ ਸਤਪਾਲ ਸੱਤਾ ਜੀ ਨੂੰ, ਰਾਕੇਸ਼ ਕੁਮਾਰ ਜੀ ਨੂੰ, ਜਿਹੜੇ ਕਿ ਨਾਲ ਸੰਯੋਜਕ ਹੋਣਗੇ, ਸੰਨੀ ਜੀ, ਹੋਰ ਵੀ ਮੇਰੇ ਵੀਰ ਇੱਥੇ ਸਾਰੇ ਹੈਗੇ ਨੇ, ਇਹਨਾਂ ਦਾ ਫੁੱਲ ਸਹਿਯੋਗ ਕਰਨਗੇ। ਹੋਰ ਸਤਪਾਲ ਸੱਤਾ ਜੀ ਨੂੰ ਅੱਜ ਆਜ਼ਾਦ ਈ-ਰਿਕਸ਼ਾ ਯੂਨੀਅਨ ਦੀ ਅਹੁਦੇ ਤੇ ਅਸੀਂ ਜ਼ਿਲ੍ਹਾ ਦੀ ਟੀਮ ਵੱਲੋਂ ਕਾਇਮ ਕਰ ਦਿੱਤਾ ਗਿਆ ਵਾ। ਹੋਰ ਕੱਲ੍ਹ ਸਾਰੇ ਸ਼ਹਿਰ ਦੇ ਵਿੱਚ ਜੋ 10 ਰੁਪਏ ਸਵਾਰੀ ਨੂੰ ਲੈ ਕੇ ਚਰਚਾ ਹੋ ਰਹੀ ਸੀ, ਕੱਲ੍ਹ ਉਸ ਦੀ ਅਨਾਉਂਸਮੈਂਟ ਸਤਪਾਲ ਸੱਤਾ ਜੀ ਆਪਣੀ ਟੀਮ ਵੱਲੋਂ ਕਰਵਾਉਣਗੇ। ਔਰ ਸੋਮਵਾਰ 11 ਵਜੇ ਸਾਰੇ ਹੀ ਈ-ਰਿਕਸ਼ਾ ਚਾਲਕਾਂ ਨੂੰ ਬੇਨਤੀ ਹੈ ਕਿ 11 ਵਜੇ ਇੱਥੇ ਸਾਰੇ ਆਪਣਾ ਸਮਰਥਨ ਦੇਣ ਵਾਸਤੇ ਸਤਪਾਲ ਸੱਤਾ ਜੀ ਕੋਲ ਪਹੁੰਚਣ ਤੇ ਅਸੀਂ ਜੋ ਵੀ ਈ-ਰਿਕਸ਼ੇ ਦੀਆਂ ਸਮੱਸਿਆਵਾਂ ਨੇ, ਚਾਹੇ ਉਹ ਪ੍ਰਸ਼ਾਸਨ ਨਾਲ ਜੁੜੀਆਂ ਨੇ, ਚਾਹੇ ਕਿਸੇ ਵੀ ਦਾਇਰੇ ਦੇ ਨਾਲ ਜੁੜੀਆਂ ਹੋਈਆਂ ਨੇ, ਉਹਦਾ ਅਲਟੀਮੇਟਮ ਇੱਕ ਦੇਣ ਵਾਸਤੇ, ਇੱਕ ਮੰਗ ਪੱਤਰ ਦੇਣ ਵਾਸਤੇ ਡੀਸੀ ਸਾਹਿਬ ਦੇ ਦਫ਼ਤਰ ਦੇ ਬਾਹਰ ਧਰਨਾ ਦਿਆਂਗੇ ਸੋਮਵਾਰ। ਜੈ ਸ਼ੰਕਰ ਕੀ, ਜੈ ਸ਼੍ਰੀ ਰਾਮ।
ਮੈਂ ਸਤਪਾਲ ਸੱਤਾ, ਆਜ਼ਾਦ ਈ ਰਿਕਸ਼ਾ ਯੂਨੀਅਨ, ਆਟੋ ਰਿਕਸ਼ਾ ਯੂਨੀਅਨ ਦਾ ਪ੍ਰੈਜ਼ੀਡੈਂਟ। ਸਾਡੇ ਸੁਨੀਲ ਚੌਧਰੀ ਜੀ ਨੇ ਜੋ ਅੱਜ ਕਮਾਨ ਦਿੱਤੀ, ਉਸ ਕਮਾਨ ਨੂੰ ਆਪਾਂ ਸੰਭਾਲਾਂਗੇ ਔਰ ਇਹਨਾਂ ਦੀ ਜੋ ਵੀ ਮੁਸ਼ਕਲਾਂ ਆ, ਉਹ ਮੁਸ਼ਕਲਾਂ ਦਾ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਉਹ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਜੋ ਵੀ ਅਗਲੀ ਸਥਿਤੀ ਹੋਏਗੀ, ਉਸ ਬਾਰੇ ਵਿਚਾਰ ਕੀਤਾ ਜਾਏਗਾ।